ਮੈਲੀ ਜਿਹੀ ਸਿਆਲ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨੇ 'ਚ ਅਜੇ ਬੜੀ ਦੇਰ ਸੀ। ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ, ਮੇਰੀ ਮਾਂ ਦੇ ਨੈਣਾਂ ਵਿੱਚ ਹੰਝ ਤੇ ਹਨੇਰ ਸੀ। ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗੈਰ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। surjit patar ਸਾਡੇ ਵਿਚਕਾਰ ਨਹੀਂ ਰਹੇ। surjit patar ਆਪਣੇ ਆਪ ਵਿੱਚ ਇੱਕ ਮੁਕੰਮਲ ਯੂਨੀਵਰਸਿਟੀ ਸਨ। ਉਹਨਾਂ ਨੂੰ ਮਿਲ ਕੇ ਕੋਈ ਵੀ ਬੰਦਾ ਖਾਲੀ ਨਹੀਂ ਰਹਿੰਦਾ ਸੀ। ਸਾਡੇ ਵਰਗੇ ਖਾਲੀ ਭਾਂਡੇ ਵੀ ਉਹਨਾਂ ਦੀ ਗਲਵੱਕੜੀ ਨਾਲ ਭਰ ਜਾਂਦੇ ਸੀ ਤੇ ਬਹੁਤ ਸਾਰੇ ਸਾਡੇ ਵਰਗੇ ਖਾਲੀ ਭਾਂਡੇ ਉਛਲਣ ਵੀ ਲੱਗਦੇ ਸਨ। ਸਭ ਤੋਂ ਵੱਡਾ ਕਿੱਸਾ ਇਹ ਹੈ ਜਿਹਦੇ ਕਰਕੇ ਮੇਰੀ ਜ਼ਿੰਦਗੀ 'ਚ ਬਦਲਾਅ ਆਇਆ, ਉਹ ਇਹ ਸੀ ਕਿ ਮੈਨੂੰ ਵੀ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ ਜਿਹੜੇ ਵਿਦੇਸ਼ ਜਾਣਾ ਲੋਚਦੇ ਨੇ, ਸੋ ਮੇਰੇ ਅੰਦਰ ਵੀ ਵਿਦੇਸ਼ ਜਾਣ ਦੀ ਇੱਛਾ ਸੀ, ਪਰ ਮੇਰੇ ਮਾਤਾ ਪਿਤਾ ਨਹੀਂ ਚਾਹੁੰਦੇ ਸਨ ਕਿ ਸਾਡਾ ਪੁੱਤਰ ਸਾਨੂੰ ਛੱਡ ਕੇ ਵਿਦੇਸ਼ ਜਾਵੇ, ਪਰ ਮੇਰੀ ਜ਼ਿੱਦ ਦੇ ਅੱਗੇ ਉਹ ਬੇਵੱਸ ਸਨ। ਮੈਂ ਜਦੋਂ ਚੈਨਲ ਦੇ ਵਿੱਚ ਕੰਮ ਕਰਦਾ ਸਾਂ ਤੇ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਸੀ ਸਫ਼ਰਨਾਮਾ, ਜਿਹਦੇ ਵਿੱਚ ਅਸੀਂ ਸਾਹਿਤਕਾਰਾਂ ਦੀ ਇੰਟਰਵਿਊ ਕਰਦੇ ਸੀ। ਇੰਟਰਵਿਊ ਵਾਸਤੇ ਮੈਂ ਉਹਨਾਂ ਬਾਰੇ ਪਹਿਲਾਂ ਪੜ੍ਹਦਾ ਸੀ ਤੇ ਫਿਰ ਉਹਨਾਂ ਬਾਰੇ ਸਵਾਲ ਨੇ ਜਿਹੜੇ ਇੰਟਰਵਿਊ ਲਈ ਉਹ ਲਿਖਦਾ ਸੀ। ਮੈਨੂੰ ਹੁਣ ਵੀ ਯਾਦ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਦਿਨੇ ਨੌਕਰੀ ਕਰਨੀ ਤੇ ਰਾਤ ਨੂੰ ਮੈਂ ਉਹਨਾਂ ਕਵੀਆਂ ਬਾਰੇ, ਉਹਨਾਂ ਸਾਹਿਤਕਾਰਾਂ ਬਾਰੇ ਪੜ੍ਹਨਾ। ਉਹਨਾਂ ਦਿਨਾਂ ਦੇ ਵਿੱਚ ਅਸੀਂ surjit patar ਹੋਰਾਂ ਦੀ ਵੀ ਇੰਟਰਵਿਊ ਕਰਨੀ ਸੀ। ਪਾਤਰ ਸਾਹਿਬ ਦੀਆਂ ਕਵਿਤਾਵਾਂ ਪਹਿਲਾਂ ਵੀ ਬਹੁਤ ਵਾਰੀ ਪੜ੍ਹੀਆਂ ਸੀ, ਸੁਣੀਆਂ ਸੀ। ਉਹਨਾਂ ਦੇ ਜਿਹੜੇ ਗੀਤ ਨੇ ਜਿਹੜੇ ਬਹੁਤ ਮਕਬੂਲ ਹੋਏ ਹੰਸਰਾਜ ਹੰਸ ਹੋਰਾਂ ਦੀ ਆਵਾਜ਼ 'ਚ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਜਾਂ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। ਜਦੋਂ ਅਸੀਂ ਕੋਈ ਗੀਤ ਸੁਣਦੇ ਹਾਂ ਤਾਂ ਜੇ ਉਹਦਾ ਕੋਈ ਫਿਲਮਾਂਕਨ ਕੀਤਾ ਜਾਂਦਾ ਹੈ, ਜਿਵੇਂ ਅੱਜ ਕੱਲ੍ਹ ਵੀਡੀਓ ਬਣਦੀ ਹੈ, ਤਾਂ ਆਪਾਂ ਉਹਦੇ ਮਾਇਨੇ ਨੇ ਜਿਹੜੇ ਉਸੇ ਤਰ੍ਹਾਂ ਲੈਂਦੇ ਹਾਂ। ਜੇ ਆਪਾਂ ਉਹ ਗੀਤ ਪੜ੍ਹਦੇ ਹਾਂ ਆਪ, ਤਾਂ ਆਪਾਂ ਉਹਦੀ ਇਮੈਜੀਨੇਸ਼ਨ ਆਪਣੇ ਹਿਸਾਬ ਨਾਲ ਕਰਦੇ ਹਾਂ। ਸੋ ਮੈਂ ਮੈਨੂੰ ਐ ਸੀ ਕੋਈ ਉਹਨਾਂ ਦੀ ਕਵਿਤਾ ਰਹਿ ਨਾ ਜਾਵੇ, ਕਵਿਤਾ ਪੜ੍ਹ ਕੇ ਹੀ ਉਹਨਾਂ ਦੇ ਵਿੱਚੋਂ ਸਵਾਲ ਨੇ ਜਿਹੜੇ ਉਹ ਨਿਕਲਣਗੇ। ਸੋ ਇਹੋ ਹੀ ਕਵਿਤਾ ਪੜ੍ਹਦਿਆਂ ਪੜ੍ਹਦਿਆਂ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਤਾਂ ਮੈਂ ਉਸ ਪੈਰੇ 'ਤੇ ਪਹੁੰਚਦਾ ਜਿੱਥੇ ਪਾਤਰ ਸਾਹਿਬ ਲਿਖਦੇ ਨੇ, ਜੋ ਵਿਦੇਸ਼ਾਂ 'ਚ ਫਿਰਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੋ ਮੈਂ ਇਹੋ ਪੈਰਾ ਵਾਰ-ਵਾਰ ਪੜ੍ਹਦਾ ਰਿਹਾ, ਇਹੋ ਲਾਈਨਾਂ, ਇਹੋ ਸਤਰਾਂ ਮੈਂ ਵਾਰ-ਵਾਰ ਪੜ੍ਹੀਆਂ ਤੇ ਮੈਂ ਪਾਤਰ ਸਾਹਿਬ ਦੀ ਕਿਤਾਬ ਪਾਸੇ ਰੱਖ ਦਿੱਤੀ ਤੇ ਮੈਂ ਸੋਚਣ ਲੱਗ ਗਿਆ।
ਮੈਂ ਸੋਚਣ ਇਹ ਲੱਗ ਗਿਆ ਕਿ ਮੇਰੇ ਯਾਰ ਦੋਸਤ, ਮੇਰੇ ਰਿਸ਼ਤੇਦਾਰ ਜਾਂ ਮੇਰੇ ਪਿੰਡ ਦੇ ਕੁਝ ਲੋਕ ਜਿਹੜੇ ਵਿਦੇਸ਼ ਗਏ ਨੇ, ਉਹ ਕਿੰਨੇ ਕੁ ਲੋਕ ਗਏ ਨੇ, ਜਿੰਨੇ ਕੁ ਮੇਰੇ ਜ਼ਿਹਨ 'ਚ ਆਏ। ਫਿਰ ਮੈਂ ਉਹਨਾਂ ਬਾਰੇ ਸੋਚਿਆ ਕਿ ਕਿੰਨੇ ਕੁ ਲੋਕ ਨੇ ਜਿਹੜੇ ਵਾਪਸ ਮੁੜੇ ਨੇ, ਤਾਂ ਮੈਨੂੰ ਅੰਦਰੋਂ ਜਵਾਬ ਮਿਲਿਆ ਕਿ ਹਾਲੇ ਤੱਕ ਤਾਂ ਕੋਈ ਨਹੀਂ ਮੁੜਿਆ ਵਾਪਸ। ਫਿਰ ਮੈਂ ਇਹ ਸੋਚਿਆ ਕਿ ਜਿਨ੍ਹਾਂ ਦੇ ਬਜ਼ੁਰਗ ਚਲੇ ਜਾਂਦੇ ਨੇ, ਜਦੋਂ ਉਹ ਵਿਦੇਸ਼ ਚਲੇ ਜਾਂਦੇ ਨੇ, ਕਿਸੇ ਦੀ ਮਾਂ ਚਲੀ ਗਈ, ਕਿਸੇ ਦਾ ਪਿਓ ਚਲਾ ਗਿਆ, ਸੋ ਉਹਨਾਂ ਦੇ ਵਿੱਚੋਂ ਕਿੰਨੇ ਕੁ ਲੋਕ ਨੇ ਜਿਹੜੇ ਸੰਸਕਾਰ 'ਤੇ ਆ ਪਾਉਂਦੇ ਨੇ। ਤਾਂ ਜਦੋਂ ਝਾਤ ਮਾਰੀ ਕਿ ਫਲਾਣੇ ਪਰਿਵਾਰ ਦੇ ਨਾਲ ਇਹ ਤਰਾਸਦੀ ਹੋਈ ਸੀ ਤੇ ਸੰਸਕਾਰ 'ਤੇ ਕੋਈ ਨਹੀਂ ਆ ਪਾਇਆ, ਕੋਈ ਇੱਕਾ ਦੁੱਕਾ ਘਟਨਾ ਨੂੰ ਛੱਡ ਕੇ। ਫਿਰ ਮੈਂ ਇਹ ਸੋਚਿਆ ਕਿ ਭੋਗ 'ਤੇ ਕਿੰਨੇ ਕੁ ਲੋਕ ਆਏ, ਤਾਂ ਫਿਰ ਦੇਖਿਆ ਕਿ ਬਹੁਤੇ ਲੋਕ ਨੇ ਜਿਹੜੇ ਭੋਗ 'ਤੇ ਆ ਪਾਏ, ਔਰ ਕੋਈ ਇਸ ਤਰ੍ਹਾਂ ਦੇ ਵੀ ਲੋਕ ਸੀਗੇ ਕਿ ਜਿਹੜੇ ਨਾ ਆਪਣੇ ਬਜ਼ੁਰਗਾਂ ਦੇ ਸੰਸਕਾਰ 'ਤੇ ਪਹੁੰਚ ਸਕੇ ਵਿਦੇਸ਼ੋਂ ਤੇ ਨਾ ਭੋਗ 'ਤੇ ਆ ਸਕੇ। ਤਾਂ ਫਿਰ ਮੈਂ ਉਦੋਂ ਪਾਤਰ ਸਾਹਿਬ ਦੀਆਂ ਉਹ ਲਾਈਨਾਂ ਦੇ ਮਾਇਨੇ ਨਿਕਲੇ ਕਿ ਜੋ ਵਿਦੇਸ਼ਾਂ 'ਚ ਫਿਰਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਵੀ ਜਦੋਂ ਉਹ ਵਿਦੇਸ਼ੋਂ ਪਰਤਣਗੇ ਤੇ ਉਹਨਾਂ ਦੇ ਕੋਲ ਸ਼ਮਸ਼ਾਨ ਘਾਟ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਦੇ ਮਤਲਬ ਪੰਜ ਭੌਤਿਕ ਸਰੀਰ ਦਾ ਸੰਸਕਾਰ ਕੀਤਾ ਹੋਣਾ, ਉਸ ਸ਼ਮਸ਼ਾਨ ਘਾਟ ਦੇ ਵਿੱਚ, ਉਹਨਾਂ ਮੜੀਆਂ ਦੇ ਵਿੱਚ ਰੋਣ ਤੋਂ ਸਿਵਾਏ ਪੱਲੇ ਕੁਝ ਨਹੀਂ ਬਚਣਾ। ਤਾਂ ਫਿਰ ਮੈਂ ਵੀ ਸੋਚਿਆ ਕਿ ਜੇ ਮੈਂ ਜ਼ਿੱਦ ਕਰ ਰਿਹਾ ਔਰ ਜੇ ਮੈਂ ਵਿਦੇਸ਼ ਚਲਾ ਵੀ ਗਿਆ ਤਾਂ ਮੇਰੇ ਮਾਤਾ ਪਿਤਾ ਨੇ ਵਿਦੇਸ਼ ਨਹੀਂ ਜਾਣਾ, ਤੇ ਜੇ ਮੈਂ ਉੱਥੇ ਜਾਣਾ ਤਾਂ ਸੁਭਾਵਿਕ ਹੈ ਕਿ ਮੈਨੂੰ ਆਪਣੀ ਮਿੱਟੀ ਨਾਲ ਪਿਆਰ ਹੈ, ਆਪਣੇ ਜਨਮ ਭੂਮੀ ਨਾਲ ਪਿਆਰ ਹੈ, ਤੇ ਜੇ ਮੇਰਾ ਕੱਲ੍ਹ ਨੂੰ ਉੱਥੇ ਮੇਰਾ ਆਪਣਾ ਪਰਿਵਾਰ ਵੱਸਦਾ ਹੈ ਤੇ ਮੇਰੇ ਬਾਲ ਬੱਚੇ ਉੱਥੇ ਹੋਣਗੇ ਤਾਂ ਉਹਨਾਂ ਦੀ ਮਿੱਟੀ, ਉਹਨਾਂ ਦੀ ਜਨਮ ਭੂਮੀ ਉਹੀ ਹੋਏਗੀ ਤੇ ਉਹਨਾਂ ਦਾ ਪਿਆਰ ਉਸ ਮਿੱਟੀ ਨਾਲ ਹੋਏਗਾ। ਮੈਨੂੰ ਪੰਜਾਬ ਦੀ ਖਿੱਚ ਹੋਏਗੀ, ਆਪਣੇ ਪਿੰਡ ਦੀ ਖਿੱਚ ਹੋਏਗੀ, ਉਹਨਾਂ ਨੂੰ ਆਪਣੀ ਜਨਮ ਭੂਮੀ ਦੀ ਖਿੱਚ ਹੋਏਗੀ। ਸੋ ਕੁੱਲ ਮਿਲਾ ਕੇ ਸਾਰੀ ਉਮਰ ਇਹ ਪੈਂਡਾ ਤੈਅ ਨਹੀਂ ਹੋਣਾ। ਤੇ ਮੈਂ ਉਸੇ ਰਾਤ ਆਪਣੇ ਆਪ ਨਾਲ ਫੈਸਲਾ ਕਰ ਲਿਆ ਕਿ ਮੈਂ ਪੱਕੇ ਤੌਰ 'ਤੇ ਵਿਦੇਸ਼ ਨਹੀਂ ਜਾਵਾਂਗਾ। ਸੋ ਉਹ ਨਿਰਣਾ ਮੇਰਾ ਅੱਜ ਵੀ ਕਾਇਮ ਹੈ। ਸੋ ਪਾਤਰ ਸਾਹਿਬ ਦੀ ਇਸ ਕਵਿਤਾ ਨੇ ਮੇਰਾ ਵਿਦੇਸ਼ ਜਾਣ ਦਾ, ਯਾਨੀ ਕਿ ਇਹ ਕਹਿ ਲਈਏ ਕਿ ਜੇ ਹਰ ਸਾਲ, ਹਰ ਮਹੀਨੇ, ਹਰ ਦਿਨ ਸੈਂਕੜੇ ਹਜ਼ਾਰਾਂ ਬੱਚੇ ਸਾਡੇ ਵਿਦੇਸ਼ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਜੇ ਪਿਛਲੇ ਡੇਢ ਦਹਾਕੇ ਦੀ ਗੱਲ ਕਰੀਏ ਤਾਂ ਹੋ ਸਕਦਾ ਮੇਰੇ ਵਰਗੇ ਹੋਰ ਵੀ ਹੋਣ, ਪਰ ਇਹ ਮੈਂ ਯਕੀਨਨ ਕਹਿ ਸਕਦਾ ਕਿ ਕੋਈ ਇੱਕ ਬੰਦਾ ਪਾਤਰ ਸਾਹਿਬ ਦੀ ਕਵਿਤਾ ਕਰਕੇ ਪੰਜਾਬ 'ਚ ਜ਼ਰੂਰ ਰਿਹਾ, ਉਹ ਮੈਂ ਹਾਂ। ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਆਪਣੀਆਂ ਭਾਵਨਾਵਾਂ ਅਜੇ ਨਹੀਂ ਦੱਸੀਆਂ। ਔਰ ਇਸੇ ਤਰ੍ਹਾਂ ਪਾਤਰ ਸਾਹਿਬ ਨਾਲ ਮੁਲਾਕਾਤਾਂ ਦਾ ਸਿਲਸਿਲਾ ਜਿਹੜਾ ਉਹ ਚੱਲਦਾ ਰਿਹਾ। ਸਾਡਾ ਚੈਨਲ ਜਦੋਂ ਅਸੀਂ ਸ਼ੁਰੂ ਕਰਨਾ ਸੀ ਤਾਂ ਅਸੀਂ ਦਿਨ ਮੁਕੱਰਰ ਕੀਤਾ, ਦਿਨ ਤੈਅ ਕੀਤਾ ਕਿ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਚੈਨਲ ਦੀ ਸ਼ੁਰੂਆਤ ਕੀਤੀ ਜਾਵੇ। ਸੋ ਦੋ ਹਜ਼ਾਰ ਇੱਕੀ ਨੂੰ ਤੇਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਵਿਸਾਖੀ ਵਾਲੇ ਦਿਨ ਅਸੀਂ ਚੈਨਲ ਦੀ ਸ਼ੁਰੂਆਤ ਕੀਤੀ। ਤੇ ਉਸ ਤੋਂ ਪਹਿਲਾਂ ਮੈਂ ਚਾਹੁੰਦਾ ਸੀ ਕਿ ਜਿਹੜੀਆਂ ਸ਼ੁਰੂਆਤੀ ਤੌਰ ਤੇ ਇੰਟਰਵਿਊ ਪੈਣੀਆਂ ਨੇ ਉਹ ਵੱਡੇ ਬੰਦਿਆਂ ਦੀ ਪੈਣ। ਸੋ ਜੇ ਪੰਜਾਬੀ ਦੇ ਵਿੱਚ ਵੱਡੇ ਬੰਦਿਆਂ ਦੀ ਗੱਲ ਕਰੀਏ ਸਾਹਿਤਕਾਰਾਂ ਦੇ ਵਿੱਚ, ਤਾਂ ਪਾਤਰ ਸਾਹਿਬ ਹੀ ਇੱਕ ਇਕਲੌਤਾ ਵੱਡਾ ਨਾਮ ਸੀ ਜਿਨ੍ਹਾਂ ਨੂੰ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਇੰਨੀ ਮੁਹੱਬਤ ਮਿਲੀ ਹੈ। ਉਹ ਇੱਕੋ ਹੀ ਨਾਮ ਹੈ, surjit patar.